ਗਿਆਤ ਵਾਸਤੇ ਕਹਿ ਦਿਆਂ, ਜੇ 72 ਘੰਟੇ 'ਚ ਅਸਾਂ ਪਾਠ ਕੀਤੇ ਨੇ ਨਾ, ਤੇ 90 ਦੇ ਆਸ-ਪਾਸ ਇੱਕ ਦੌਰ ਸੀ ਜਦੋਂ ਅਸੀਂ ਸ਼ੁਰੂਆਤ ਕੀਤੀ ਸੀ, ਉਦੋਂ ਅਸਾਂ 24 ਘੰਟੇ ਦੇ ਵਿੱਚ ਵੀ ਕੀਤੇ, 28 ਘੰਟੇ ਵਿੱਚ ਵੀ ਕੀਤੇ। ਸ਼ਰਤ ਲਾ ਕੇ ਵੀ ਕਿੰਨੀ ਤੇਜ਼ ਪਾਠ ਕਰ ਲੈਂਦੇ ਹੋ, ਇਹ ਘੰਟੇ 'ਚ ਕਿੰਨੀ ਤੇਜ਼ ਕਰ ਲਓਗੇ। 2 ਘੰਟੇ ਦੀ ਵਾਰੀ ਤੇ 100 ਅੰਗ ਕਰਕੇ ਉੱਠਣਾ ਹੈ, ਬਸ ਗੱਲ ਹੀ ਖਤਮ। ਟਾਰਗੇਟ ਹੀ ਦੇ ਦੇਣਾ ਵੀ ਜਿਹੜਾ 2 ਘੰਟੇ 'ਚ 100 ਅੰਗ ਪਾਠ ਕਰੇਗਾ ਉਹ ਹੀ ਬੈਠੇ। ਤੇ ਸੁਭਾਵਿਕ ਹੀ ਹੈ, ਲਗਭਗ 26-28 ਘੰਟਿਆਂ 'ਚ ਭੋਗ ਪਾ ਕੇ ਹਟ ਜਾਣਾ। ਹੁਣ ਸਮਝ ਆਉਂਦਾ ਕਿ ਨਹੀਂ, ਬਾਣੀ ਪੜ੍ਹਨ ਲਈ ਸਮੇਂ ਦਾ ਬੰਧਨ ਨਹੀਂ ਹੈ, ਕਿਉਂਕਿ ਬਾਣੀ ਤੇ ਅਕਾਲ ਨਾਲ ਜੋੜਦੀ ਹੈ। ਤੇ ਅਕਾਲ ਦਾ ਮਤਲਬ ਹੈ ਜਿੱਥੇ ਸਮਾਂ ਹੀ ਨਹੀਂ, ਅਕਾਲ ਜਿੱਥੇ ਸਮਾਂ ਹੀ ਨਹੀਂ, ਟਾਈਮਲੈਸ। ਪਾਤਸ਼ਾਹ ਦਸ਼ਮੇਸ਼ ਸਾਹਿਬ ਜੀ ਦੇ ਵੇਲੇ ਦੀ ਇੱਕ ਨਿੱਕੀ ਜਿਹੀ ਗੱਲ ਕਰਕੇ ਫਿਰ ਪਿੱਛੇ ਚੱਲਾਂਗੇ। ਜਦੋਂ ਆਹ ਸਰੂਪ ਜੋ ਸਾਡੇ ਕੋਲ ਹੈ ਨਾ, ਇਹ ਤਿਆਰ ਹੋ ਗਏ। ਆਪਾਂ ਜਿਸ ਸਰੂਪ ਦੇ ਪ੍ਰਕਾਸ਼ ਦੀ ਗੱਲ ਕਰ ਰਹੇ ਹਾਂ, ਉਹ ਸ਼੍ਰੀ ਦਰਬਾਰ ਸਾਹਿਬ ਵਿਖੇ ਪੰਚਮ ਪਾਤਸ਼ਾਹ ਸਾਹਿਬ ਜੀ ਨੇ ਭਾਈ ਗੁਰਦਾਸ ਸਾਹਿਬ ਜੀ ਕੋਲ ਲਿਖਵਾਇਆ। ਆਹ ਜੋ ਸਰੂਪ ਸਾਡੇ ਕੋਲ ਮੌਜੂਦ ਹੈ, ਇਹਦੀ ਇਹ ਬਣਤਰ ਪਾਤਸ਼ਾਹ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਮਦਮਾ ਸਾਹਿਬ ਜੋ ਬਠਿੰਡੇ 'ਚ ਹੈ, ਉਸ ਸਥਾਨ ਤੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਪਾਸੋਂ ਲਿਖਵਾਇਆ। ਲਿਖਿਆ ਗਿਆ, ਤਿਆਰ ਹੋ ਗਿਆ, ਪੂਰਾ ਹੋ ਗਿਆ, ਜਿਲਦ ਬੱਝ ਗਈ, ਪ੍ਰਕਾਸ਼ ਹੋ ਗਿਆ। ਇੱਕ ਦਿਨ ਸੁਭਾਵਿਕ ਹੀ ਪਾਤਸ਼ਾਹ ਦਸ਼ਮੇਸ਼ ਸੈਰ ਕਰਨ ਵਾਸਤੇ ਚੱਲੇ ਨੇ ਤੇ ਘੋੜਾ ਵੀ ਤਿਆਰ ਹੋ ਕੇ ਆ ਗਿਆ ਤੇ ਸਾਰੇ ਸਿੰਘ ਜਿਹਨਾਂ ਸੈਰ ਤੇ ਨਾਲ ਜਾਣਾ ਸੀ, ਉਹ ਵੀ ਤਿਆਰ ਹੋ ਕੇ ਆ ਗਏ। ਤੇ ਮਹਾਰਾਜ ਕਹਿਣ ਲੱਗੇ, ਭਾਈ ਮਨੀ ਸਿੰਘ ਜੀ, ਸਾਰਾ ਸਰੂਪ ਤਿਆਰ ਹੋ ਗਿਆ ਨਾ? ਮਹਾਰਾਜ, ਆਪਨੇ ਕਰਵਾ ਲਏ, ਆਪ ਦੀ ਬਖਸ਼ਿਸ਼ ਨਾਲ ਸਰੂਪ ਸਭ ਤਿਆਰ ਹੋ ਗਿਆ, ਪ੍ਰਕਾਸ਼ ਹੋ ਗਿਆ। ਹਾਂਜੀ। ਅੱਛਾ, ਕੋਈ ਹੈ ਜੋ ਸਾਨੂੰ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਕੀ, ਕਿਉਂਕਿ ਸ਼ਬਦ ਗੁਰੂ ਨਹੀਂ ਸੀ ਵਰਤਦੇ, ਆਪਾਂ ਸਤਿਕਾਰ ਨਾਲ ਵਰਤਦੇ ਹਾਂ, ਸਾਰੇ ਗ੍ਰੰਥ ਸਾਹਿਬ ਜੀ ਕੀ ਬਾਣੀ ਸੁਣਾਏ? ਤੇ ਕਹਿਣ ਲੱਗੇ, ਮਹਾਰਾਜ, ਜਿਹਨੂੰ ਆਪ ਕਿਰਪਾ ਕਰੋ ਸੁਣਾ ਦੇਵੇ, ਜਦੋਂ ਆਪ ਹੁਕਮ ਕਰੋ, ਸਿੱਖ ਨੇ ਤੇ ਹੁਕਮ ਕਰੋ ਤੇ ਸੁਣਾਵਾਂਗੇ, ਨਹੀਂ ਹੁਣੇ ਸੁਣਾ ਦਿਓ। ਉਧਰੋਂ ਸੈਰ ਲਈ ਤਿਆਰ ਹੋ, ਘੋੜਾ ਤਿਆਰ ਹੋ ਕੇ ਆ ਗਿਆ, ਹੁਣੇ ਸੁਣਾ ਦਿਓ। ਜਿਹੜੇ ਸਾਡੇ ਵਰਗੇ ਸੀ ਕਹਿਣ ਲੱਗੇ, ਮਹਾਰਾਜ ਉਸ ਤੇ ਇੰਤਜ਼ਾਮ ਕਰਨਾ ਹੈ, ਸਮਾਂ ਚਾਹੀਦਾ ਹੈ, ਇੰਨਾ ਪਾਠ ਕਰਨਾ ਹੁੰਦਾ ਹੈ, ਲਿਖਦਿਆਂ ਲਿਖਦਿਆਂ ਸਾਲ ਭਰ ਤੋਂ ਵੱਧ ਦਾ ਸਮਾਂ ਲੱਗ ਗਿਆ। ਮਹਾਰਾਜ ਸਮਾਂ ਦਿਓ ਤੇ ਆਪਾਂ ਬੈਠ ਕੇ ਕਿਤੇ ਪ੍ਰੋਗਰਾਮ ਬਣਾ ਲਈਏ ਕਿ ਆਪ ਜੀ ਬੈਠ ਕੇ ਸੁਣਨਾ ਚਾਹੋ ਤੇ ਸਿੱਖਾਂ ਦੀ ਸੇਵਾ ਲੱਗ ਜਾਏਗੀ, ਸੁਣਾਉਣਗੇ।
ਮਹਾਰਾਜ ਕਹਿਣ ਲੱਗੇ, ਨਹੀਂ, ਸਮਾਂ ਹੀ ਤੇ ਨਹੀਂ ਹੈ। ਯਾਦ ਰੱਖਣਾ, ਸਾਡੇ ਕੋਲ ਸਮਾਂ ਹੀ ਤੇ ਨਹੀਂ ਹੁੰਦਾ। ਇੱਕ ਵਾਰੀ ਹਰਗੋਬਿੰਦ ਸਾਹਿਬ ਜੀ ਨੇ ਵੀ ਹਰਗੋਬਿੰਦਪੁਰੇ ਵਿਖੇ ਜਪਜੀ ਸਾਹਿਬ ਦਾ ਪਾਠ ਸਿੱਖ ਨੂੰ ਕਿਹਾ ਸੀ, ਸੁਣਾਏਗਾ ਕੋਈ? ਤੇ ਇੱਕ ਭਾਈ ਗੋਪਾਲਾ ਜੀ ਆਏ ਸੀ, ਜਪਜੀ ਸਾਹਿਬ ਸੁਣਾਏ ਸੀ ਉਹਨਾਂ ਨੇ। ਕਹਿਣ ਲੱਗੇ, ਨਹੀਂ, ਸਮੇਂ ਦੀ ਗੱਲ ਤੇ ਨਹੀਂ, ਹੁਣੇ ਹੀ ਸੁਣਾ ਦਿਓ। ਸਿੱਖ ਕਹਿਣ ਲੱਗੇ, ਹੁਣੇ ਤੇ ਅਸੰਭਵ ਹੈ। ਮਹਾਰਾਜ ਕਹਿਣ ਲੱਗੇ, ਨਹੀਂ, ਅਸੰਭਵ ਤੇ ਕੁਛ ਵੀ ਨਹੀਂ ਹੁੰਦਾ, ਅਸੰਭਵ ਕੁਛ ਨਹੀਂ ਹੈ। ਅੱਛਾ, ਕਿੰਨੇ ਚਿਰ ਸੁਣਾ ਸਕਦੇ ਹੋ? ਕਹਿਣ ਲੱਗੇ, ਜੀ ਕਮ ਸੇ ਕਮ ਸਾਨੂੰ ਬੜਾ ਸਮਾਂ, ਅੱਜ ਸ਼ੁਰੂ ਕਰਾਂਗੇ, 2-3 ਦਿਨ ਲੱਗਣਗੇ, ਕਿਉਂਕਿ ਉਦੋਂ ਅਖੰਡ ਪਾਠ ਦੀ ਪਰੰਪਰਾ ਅਜੇ ਚੱਲੀ ਨਹੀਂ ਸੀ, ਪਤਾ ਹੀ ਨਹੀਂ ਸੀ ਲੋਕਾਂ ਨੂੰ ਕਿੰਨਾ ਟਾਈਮ ਰੈਗੂਲਰ ਲੱਗ ਜਾਏਗਾ। ਕਹਿਣ ਲੱਗੇ, ਅੱਛਾ, ਓਨੇ ਚਿਰ ਨੂੰ ਘੋੜਾ ਆ ਗਿਆ। ਮਹਾਰਾਜ ਨੇ ਘੋੜੇ ਦੀ ਵਾਗ ਨੂੰ ਹੱਥ ਪਾ ਲਿਆ। ਕਹਿਣ ਲੱਗੇ, ਅੱਛਾ, ਰਕਾਬ ਤੇ ਪੈਰ ਧਰਨ ਲੱਗੇ ਆ ਤੇ ਸੁਣਾ ਦਿਓ। ਇੰਨੀ ਛੇਤੀ ਕਿਹੜਾ ਸੁਣਾ ਦਿਓ? ਤੇ ਰਕਾਬ ਤੇ ਪੈਰ ਧਰ ਲਿਆ, ਘੋੜੇ ਤੇ ਬੈਠਣ ਲੱਗੇ ਹੋ, ਇੰਨੇ ਸਮੇਂ 'ਚ ਕਿਹੜਾ ਪਾਠ ਸੁਣਾ ਦੇਵੇ, ਕਿਹੜਾ ਬਾਣੀ ਸੁਣਾ ਦੇਵੇ? ਇੱਕ ਸਿੱਖ ਆ ਗਿਆ, ਸਾਧੂ ਲਿਬਾਸ 'ਚ, ਸਾਦਾ ਸਾਦਾ। ਕਹਿਣ ਲੱਗਾ, ਮਹਾਰਾਜ, ਸੰਪੂਰਨ ਬਾਣੀ ਸੁਣਾਈ ਜਾ ਸਕਦੀ ਹੈ, ਆਗਿਆ ਹੋਵੇ ਤੇ? ਮਹਾਰਾਜ ਕਹਿੰਦੇ, ਸਾਹਮਣੇ ਆ। ਸਨਮੁਖ ਆ ਗਿਆ। ਮਹਾਰਾਜ ਕਹਿਣ ਲੱਗੇ, ਤਿਆਰ ਹੋ ਜਾ। ਕਹਿਣ ਲੱਗਾ, ਮਹਾਰਾਜ, ਆਪ ਦੀ ਕਿਰਪਾ, ਤਿਆਰ ਹਾਂ। ਕਹਿਣ ਲੱਗੇ, ਸਮਾਂ ਇਤਨਾ ਹੈ ਵੀ ਘੋੜੇ ਦੀ ਰਕਾਬ ਤੇ ਪੈਰ ਧਰਿਆ ਈ ਤੇ ਜਿੰਨੇ ਚ ਜੰਪ ਲਾ ਕੇ ਛਾਲ ਮਾਰ ਕੇ ਕਾਠੀ ਤੇ ਬਹਿਣਾ, ਇੰਨੇ ਚਿਰ ਚ ਸੁਣਾ ਸਕਦਾ ਕੁਛ? ਕਹਿਣ ਲੱਗਾ, ਜੀ ਹਾਂ, ਸੁਣਾ ਸਕਦਾ। ਮਹਾਰਾਜ ਕਹਿੰਦੇ, ਤਿਆਰ ਹੋ ਜਾ। ਉਹ ਤਿਆਰ ਹੋ ਗਿਆ। ਮਹਾਰਾਜ ਨੇ ਰਕਾਬ ਤੇ ਪੈਰ ਧਰਿਆ, ਪੈਰ ਧਰਿਆ ਤੇ ਉਹਨੇ ਨੇਤਰ ਬੰਦ ਕੀਤੇ, ਹੱਥ ਜੋੜੇ। ਉਹ ਕਹਿਣ ਲੱਗਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੰਨੇ ਚਿਰ ਚ ਮਹਾਰਾਜ ਕਾਠੀ ਤੇ ਬੈਠ ਗਏ। ਮਹਾਰਾਜ ਕਹਿਣ ਲੱਗੇ, ਨਿਹਾਲ, ਨਿਹਾਲ, ਨਿਹਾਲ। ਆਪ ਨੂੰ ਪਤਾ ਹੈ, 550 ਵਾਰ ਦੇ ਲਗਭਗ ਇੰਨਾ ਕੁ ਸ਼ਬਦ ਜੋੜ ਲਿਖਿਆ ਹੋਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਪਾਂ ਚਲੰਤ ਪਾਠ ਕਰਦੇ ਹੁੰਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਪਾਂ ਪਾਠ ਕਰਦੇ ਰਹੇ ਨਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇ ਸੁਣਿਆ ਹੋਣਾ, ਠਹਿਰ ਕੇ ਪਾਠ ਕਰਨਾ, ਜਿਹੜੇ ਪਾਠ ਕਰਨ ਵਾਲੇ ਹੋ, ਠਹਿਰ ਕੇ ਪਾਠ ਕਰਕੇ ਵੇਖਣਾ। ਇੱਕ ਓੰਕਾਰ ਸਤ ਗੁਰ ਪ੍ਰਸਾਦ। ਕਿਉਂਕਿ ਜਦੋਂ ਵੇਖੋਗੇ ਨਾ ਸਰੂਪ ਨੂੰ, ਇੱਕ ਓੰਕਾਰ ਤੇ ਜੋ ਲਕੀਰ ਹੈ ਨਾ, ਜਿਹਨੂੰ ਓੰਕਾਰ ਕਹਿੰਦੇ ਆ, ਸਤ ਨੂੰ ਕਵਰ ਕਰਦੀ ਹੈ। ਧਿਆਨ ਨਾਲ, ਗੌਰ ਨਾਲ ਦੇਖਣਾ, ਇੱਕ ਓੰਕਾਰ ਸਤ ਡੈਸ਼ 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 ਗੁਰ ਪ੍ਰਸਾਦ।
ਇੱਕ ਓੰਕਾਰ ਕੀ ਹੈ? ਸੱਤ ਹੈ। ਬਸ ਇੰਨੀ ਗੱਲ ਨਾ। ਪ੍ਰਮਾਤਮਾ ਕੀ ਹੈ? ਸੱਤ ਹੈ। ਇੱਕ ਓੰਕਾਰ ਪ੍ਰਮਾਤਮਾ ਹੈ, ਇੱਕ ਓੰਕਾਰ ਸੱਤ ਹੈ। ਕਿਵੇਂ ਮਿਲੇਗਾ? ਗੁਰੂ ਦੀ ਕਿਰਪਾ ਦੇ ਨਾਲ। ਇੰਨਾ ਕੁ ਮਸਲਾ ਹੈ। ਉਹਦੇ ਵਾਸਤੇ ਇਹ ਜੀਵਨ ਮਾਰਗ ਹੈ, ਅਧਿਆਤਮਿਕਤਾ ਦਾ ਮਾਰਗ ਹੈ। ਬਾਣੀ ਲਗਭਗ 36 ਨਾਵਾਂ ਹੇਠ ਦਰਜ ਕੀਤੀ ਹੈ। ਬਹੁਤੇ ਵਿਦਵਾਨ ਕਹਿਣ ਲੱਗ ਪਏ ਨੇ 35 ਨੇ, ਪਰ ਇਹਦੇ 'ਚ ਆਪ ਨੂੰ ਪਤਾ ਮਰਦਾਨੇ ਦਾ ਨਾਂ ਛੱਡ ਦਿੰਦੇ ਨੇ। ਕਹਿੰਦੇ ਨੇ ਮਰਦਾਨੇ ਨੂੰ ਉਚਾਰਨ ਕੀਤਾ ਨਹੀਂ ਤੇ ਗੁਰੂ ਨਾਨਕ ਨੇ ਕੀਤੇ, ਭਾਈ ਸੱਤ ਹੈ।